ਇੱਥੇ ਇਲਾਕੇ ਭਰ ਦੀਆਂ ਸ਼ਖਸੀਅਤਾਂ, ਵੱਡੀ ਪੱਧਰ ਤੇ ਗੁਰਮੁਖੋ ਨਗਰਾਂ ਦੇ ਪੰਚ, ਸਰਪੰਚ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਮੁਖੀ, ਇਲਾਕੇ ਭਰ ਦੀਆਂ ਸਨਮਾਨਿਤ ਸ਼ਖਸੀਅਤਾਂ, ਸੰਗਤ ਜੀ, ਇੱਥੇ ਤੁਸੀਂ ਹਾਜ਼ਰੀ ਭਰ ਰਹੇ। ਇੱਕ ਬੇਨਤੀ ਕਰਕੇ ਮੈਂ ਆਨੰਦ ਸਾਹਿਬ ਤੇ ਪਹਿਲੋਂ ਪੜ੍ਹ ਦਿੱਤੇ ਗਏ ਹਨ ਔਰ ਮੈਂ ਗੁਰੂ ਸਤੋਤਰ ਪੜ੍ਹ ਕੇ ਸਮਾਪਤੀ ਕਰਾਂਗਾ। ਇੱਕ ਬੇਨਤੀ ਜਿਹੜੀ ਜ਼ਰੂਰੀ ਤੁਹਾਡੇ ਚਰਨਾਂ ਵਿੱਚ ਗੁਰਮੁਖੋ ਕਰਨੀ। ਮੈਂ ਐਕਸ਼ਨ ਸਾਹਿਬ ਨੂੰ ਪੁੱਛਿਆ ਸੀ ਬਈ ਕੋਈ ਵਿਸ਼ੇਸ਼ ਮੈਸੇਜ ਜਿਹੜਾ ਆਪਾਂ ਸੰਗਤ ਨੂੰ ਦੇਣਾ ਚਾਹੁੰਦੇ ਆ ਤੇ ਦੱਸੋ ਸਾਨੂੰ। ਉਹਨਾਂ ਨੇ ਬੜਾ ਬੜਾ ਸੋਹਣਾ ਉਹਨਾਂ ਨੇ ਵਚਨ ਕਿਹਾ ਗੁਰਮੁਖ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਆਪਣਾ ਫਰਜ਼ ਹੈ ਸਾਰਿਆਂ ਦਾ ਪਿਆਰਿਓ। ਜੋ ਉਹ ਮੈਸੇਜ ਹੈ ਨਾ, ਉਹਨੂੰ ਸੁਣਿਓ ਵੀ। ਸੰਗਤ ਜੀ, ਪੁਰਾਣੇ ਸਮਿਆਂ ਤੋਂ ਸਾਡੇ ਇੱਕ ਰਿਵਾਜ ਬਣਿਆ ਸੀ, ਹਿੰਦੂ ਧਰਮ ਦੇ ਵਿੱਚ ਕੋਈ ਪੁਰਾਣੀ ਮਿਰਤਕ ਹੋ ਜਾਏ, ਕਹਿੰਦੇ ਉਹਦੇ ਫੁੱਲ ਪਾਓ। ਕਿੱਥੇ? ਕਹਿੰਦੇ ਹਰਿਦੁਆਰ। ਸਿੱਖ ਧਰਮ ਵਿੱਚ ਫੁੱਲ ਪਾਓ ਕਿੱਥੇ? ਕਹਿੰਦੇ ਕੀਰਤਪੁਰ ਸਾਹਿਬ। ਪਿੱਛੇ ਜੇ ਗੁਰਮੁਖੋ ਇੱਕ ਛੋਟੀ ਜੀ ਮੂਵਮੈਂਟ ਜੀ ਚੱਲੀ, ਛੋਟੀ ਜੀ ਮੈਂ ਕਹਾਂਗਾ ਉਸ ਨੂੰ, ਛੋਟੀ ਜੀ ਲਹਿਰ ਜੀ ਉੱਠੀ, ਉਹ ਦੁਬਾਰੇ ਖਤਮ ਹੋ ਗਈ ਆ। ਉਹਨਾਂ ਨੇ ਪਤਾ ਕੀ ਕਿਹਾ ਗੁਰਮੁਖੋ? ਕਹਿੰਦੇ ਇਹ ਕੀਰਤਪੁਰ ਸਾਹਿਬ ਜਾ ਕੇ ਫੁੱਲ ਪਾਉਣਾ, ਕਹਿੰਦੇ ਇਹ ਮਨਮਤ ਬ੍ਰਾਹਮਣਵਾਦੀ ਕਰਮ ਕਾਂਡ ਹੈ। ਕਹਿੰਦੇ ਜੇ ਫੁੱਲ ਪਾਉਣੇ, ਕਹਿੰਦੇ ਅੱਵਲ ਤੇ ਪਾਓ ਹੀ ਨਾ, ਨਹੀਂ ਤੇ ਫਿਰ ਕੀ ਕਰੋ? ਕਹਿੰਦੇ ਤੁਹਾਡੇ ਨੇੜੇ ਦੀ ਕੋਈ ਸੂਆ ਵਗਦਾ, ਕੱਸੀ ਵਗਦੀ, ਉਹਦੇ ਵਿੱਚ ਖਾਲ ਵਗਦਾ ਤੇ ਉਹਦੇ ਵਿੱਚ ਸੁੱਟ ਦਿਓ ਹੱਡੀਆਂ ਇਕੱਠੀਆਂ ਕਰਕੇ। ਬੰਦਾ ਮੱਚ ਗਿਆ, ਬੰਦਾ ਤੁਰ ਗਿਆ ਜਹਾਨ ਤੋਂ, ਕਹਿੰਦੇ ਹੱਡੀਆਂ 'ਚ ਕਿਹੜਾ ਕੁਝ ਰੱਖਿਆ? ਆਖੋ ਸਤਨਾਮ। ਪਰ ਸੰਗਤ ਜੀ, ਸਚਾਈ ਇਹ ਆ, ਮੈਂ ਬੜੀ ਦਫਾ ਬੇਨਤੀ ਕੀਤੀ ਆ, ਅੱਜ ਤੋਂ 10 ਸਾਲਾਂ ਤੋਂ, 15 ਤੋਂ ਮੈਂ ਇਹ ਬੇਨਤੀਆਂ ਜਿੱਥੇ ਸਮਾਂ ਲੱਗਦਾ ਕਰਦਾ ਗੁਰਮੁਖੋ, ਕਿ ਜਿਹੜਾ ਨਹਿਰ ਦਾ ਪਾਣੀ ਹੈ ਨਾ, ਸੂਏ ਕੱਸੀਆਂ ਦਾ ਪਾਣੀ ਹੈ, ਇਹ ਗੁਰਮੁਖੋ ਸਰਕਾਰ ਦਾ ਪਾਣੀ ਹੈ। ਇਹਦੇ ਵਿੱਚੋਂ ਕੋਈ ਬੰਦਾ ਗੜਬੀ ਵੀ ਪਾਣੀ ਦੀ ਭਰ ਨਹੀਂ ਸਕਦਾ। ਜੇ ਹੁਣ ਦੇਖੋ ਕਈ ਵਾਰੀ, ਹੁਣ ਤੇ ਚਲੋ ਰਿਵਾਜ ਘਟ ਗਿਆ, ਲੋਕੀ ਸੂਏ ਕੱਸੀਆਂ ਚੋਂ ਟੂਪਾਂ ਲਾ ਕੇ ਤੇ ਪਾਣੀ ਲਾ ਲੈਂਦੇ ਖੇਤਾਂ ਨੂੰ। ਫਿਰ ਕੀ ਹੁੰਦਾ? ਇੱਥੇ ਐਕਸ਼ਨ ਸਾਹਿਬ ਸਾਰੇ ਬਹੇ ਹੋ ਤੁਸੀਂ, ਕਿ ਕੀ ਹੁੰਦਾ ਫਿਰ? ਉਹਦੇ ਤੇ ਪਰਚਾ ਦਰਜ ਹੁੰਦਾ, ਕੋਈ ਟਰੈਕਟਰ ਨਹੀਂ ਨਵਾ ਸਕਦਾ, ਕੋਈ ਮੱਝਾਂ ਨਹੀਂ ਨਵਾ ਸਕਦਾ। ਕਿਉਂ? ਉਹਦਾ ਕਾਰਨ ਸਿਰਫ ਇਹ ਆ, ਇੱਕ ਤੇ ਉਹ ਪਾਣੀ ਜਿਨ੍ਹਾਂ ਜਿਨ੍ਹਾਂ ਦੇ ਲਈ ਅਲਾਟ ਕੀਤਾ, ਅਖੀਰ ਤੱਕ ਉਹ ਫਿਰ ਪਾਣੀ ਨਹੀਂ ਪਹੁੰਚਦਾ, ਨੰਬਰ 1। ਨੰਬਰ 2, ਉਹ ਪਾਣੀ ਗੁਰਮੁਖੋ ਵਾਟਰ ਵਰਕਸਾਂ ਨੂੰ ਵੀ ਜਾਂਦਾ, ਉਹਦੇ ਵਿੱਚੋਂ ਪੀਣ ਦੇ ਕੰਮ ਵੀ ਆਉਂਦਾ ਪਿਆਰਿਓ। ਉਹ ਗੰਧਲਾ ਪਾਣੀ, ਦੂਸ਼ਿਤ ਪਾਣੀ, ਜਿਹਦੇ ਵਿੱਚ ਹੱਡੀਆਂ ਪਾਤੀਆਂ, ਕਦੇ ਕੁਛ ਸਿੱਟਤਾ, ਕਦੇ ਕੁਛ ਸਿੱਟਤਾ। ਲੋਕੀ ਆਪਣੇ ਘਰ ਦਾ ਗੁਰਮੁਖੋ ਬਾਥਰੂਮਾਂ ਦਾ ਪਾਣੀ ਤੱਕ ਵੀ ਉਹਦੇ ਵਿੱਚ ਪਾ ਦਿੰਦੇ ਆ। ਇੰਨੇ ਨਿਕੰਮੇ ਵਿਚਾਰ ਹਨ ਕਈਆਂ ਦੇ ਪਿਆਰਿਓ, ਔਰ ਬਿਲਕੁਲ ਹੀ ਨਹੀਂ ਸੋਚ ਰਹੇ ਵੀ ਅਸੀਂ ਕੀ ਕਰਨ ਲੱਗੇ ਹੋਏ ਆ। ਇਸ ਕਰਕੇ ਸੰਗਤ ਜੀ, ਪੁਰਾਣੇ ਸਮਿਆਂ 'ਚ ਜਿਹੜਾ ਇਹ ਵਿਧਾਨ ਬਣਾਇਆ ਨਾ ਕਿ ਹੱਡੀਆਂ ਸਾਰੀਆਂ ਚੁਗ ਕੇ ਫਿਰ ਉਹਨੂੰ ਫਲਾਣੇ ਥਾਂ ਤੇ ਸੁੱਟ, ਇੱਕ ਥਾਂ ਰੱਖ ਲਈ ਵੀ ਉਹਦੇ ਵਿੱਚ ਪਾ ਦਿਓ, ਬਾਕੀ ਸਾਰੀਆਂ ਥਾਵਾਂ ਆਪਾਂ ਸੁੱਚੀਆਂ, ਸਾਫ਼, ਪਵਿੱਤਰ ਰੱਖ ਲਈਏ। ਇਹ ਗੁਰਮੁਖੋ ਪੁਰਾਣੇ ਸਮੇਂ ਦੇ ਸਤਪੁਰਸ਼ਾਂ ਨੇ ਜਿਹੜੀ ਮਰਜ਼ਾਦਾ ਬਣਾਈ, ਉਹਨਾਂ ਨੇ ਕੋਈ ਕਮਲੇ ਹੋ ਕੇ ਨਹੀਂ ਬਣਾਈ।
ਸਾਧ ਸੰਗਤ ਜੀ, ਹੱਡੀਆਂ ਉੱਥੇ ਪਾਉਣ ਨਾਲ ਰੱਬ ਮਿਲਦਾ ਹੈ, ਇਹ ਤੇ ਕਿਸੇ ਨੇ ਕਿਹਾ ਹੀ ਨਹੀਂ, ਨਾ ਸਿੱਖ ਧਰਮ ਦੀ ਮਰਜ਼ਾਦਾ। ਉਹਦਾ ਇੱਕੋ ਹੀ ਕਾਰਨ ਹੈ ਗੁਰਮੁਖੋ ਕਿ ਬਾਕੀ ਪਾਣੀ ਆਪਾਂ ਸ਼ੁੱਧ ਰੱਖ ਲਈਏ, ਇੱਕ ਥਾਂ ਤੇ ਆਪਾਂ ਕੂੜਾ ਇਕੱਠਾ ਕਰ ਲਈਏ, ਬਾਕੀ ਸਾਰਾ ਘਰ ਆਪਾਂ ਸਾਫ਼ ਕਰ ਲਈਏ। ਇਹੀ ਤੇ ਸਾਡੀ ਸਿਆਣਪ ਹੁੰਦੀ ਹੈ ਗੁਰਮੁਖੋ। ਜੇ ਸਾਰੇ ਕਮਰਿਆਂ ਦੇ ਵਿੱਚ ਹੀ ਕੂੜਾ ਖਿਲਰਿਆ ਪਿਆ ਤੇ ਆਪਾਂ ਕਹਾਂਗੇ ਵੀ ਘਰ ਵਿੱਚ ਵਸਣ ਵਾਲੇ ਲੋਕ ਸਿਆਣੇ ਨਹੀਂ ਹਨ। ਇਸ ਕਰਕੇ ਇਹ ਮੈਸੇਜ ਹੈ ਗੁਰਮੁਖੋ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੋਂ ਦੇ ਐਕਸੀਅਨ ਸਾਹਿਬ ਵੱਲੋਂ, ਸਾਰੇ ਨਹਿਰੀ ਵਿਭਾਗ ਵੱਲੋਂ ਕਿ ਭਾਈ ਵੱਧ ਤੋਂ ਵੱਧ ਪਾਣੀ ਦਾ ਸਤਿਕਾਰ ਕਰੋ, ਪਾਣੀ ਨੂੰ ਸੁੱਚਿਆਂ ਰੱਖੋ, ਪਾਣੀ ਨੂੰ ਸਾਫ਼ ਰੱਖੋ, ਇਹਨੂੰ ਦੂਸ਼ਿਤ ਹੋਣ ਤੋਂ ਬਚਾਓ। ਤੇ ਆਪਾਂ ਸਾਰੇ ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਦੇ ਆਂ, ਉਹੀ ਬਚਨ ਹੈ, ਆਪਾਂ ਨੂੰ ਮੰਨਣਾ ਚਾਹੀਦਾ ਹੈ।